ਸਤਿ ਸ੍ਰੀ ਅਕਾਲ ਜੀ। ਗ੍ਰੀਨਲੈਂਡ ਕਲੋਨੀ, ਵਾਰਡ ਨੰਬਰ 19, ਗਲੀ ਨੰਬਰ 7, ਲਾਸਟ ਵਾਲਾ ਮਕਾਨ ਆ। ਆਹ ਕਾਰਪੋਰੇਸ਼ਨ ਦੀ ਸਰਵਿਸ ਐਡੀ ਘੈਂਟ ਆ ਨਾ ਵੀ 5 ਮਹੀਨੇ ਹੋ ਗਏ ਆ ਟੋਏ ਨੂੰ ਇੱਥੇ ਪੈਪ ਪਾਟੀ ਨੂੰ, ਸਾਰੀ ਸਲਾਬ ਮਕਾਨ ਨੂੰ ਚੜ੍ਹਨ ਡਈ ਆ। ਤੇ 5 ਮਹੀਨੇ 'ਚ ਛੇ ਸੱਤ ਵਾਰੀ ਕੰਪਲੇਂਟ ਲਿਖਾਤੀ ਆ, ਹੁਣ ਵੀ 564 ਨੰਬਰ ਕੰਪਲੇਂਟ ਪੈਂਡਿੰਗ ਆ ਤੇ 31 ਜੁਲਾਈ ਦੀ ਲਿਖਾਈ ਆ। ਤੇ ਬਹੁਤ ਵਧੀਆ ਸਰਵਿਸ ਆ ਇਹਨਾਂ ਦੀ। ਮੈਂ ਕਿਹਾ ਵੀ ਛੇਤੀ ਤੋਂ ਛੇਤੀ ਠੀਕ ਕਰਨਾ, ਆਉਂਦੇ ਹੀ ਨਹੀਂ ਆ। ਤੇ ਜਿਹੜਾ ਆਉਂਦਾ ਠੀਕ ਕਰਨ, ਉਹ ਪੈਸੇ ਮੰਗਦਾ ਵਾ। ਦੋ ਤਿੰਨ ਵਾਰੀ ਸਰਕਾਰੀ ਬੰਦੇ ਪੈਸੇ ਲੈ ਕੇ ਜਾ ਚੁੱਕੇ ਆ ਤੇ ਠੀਕ ਫੇਰ ਨਹੀਂ ਹੋਈ। ਤੇ ਭਗਵੰਤ ਮਾਨ ਨੂੰ ਅਪੀਲ ਕੀਤੀ ਜਾਂਦੀ ਵੀ ਆਮ ਆਦਮੀ ਪਾਰਟੀ ਲਾਹਨਤਾਂ ਪਾਉਣ ਨੂੰ ਰੱਖੀ ਆ, ਹੈਂ। ਇਹ ਕਾਰਪੋਰੇਸ਼ਨ ਪਤਾ ਨਹੀਂ ਕਿਹੜੇ ਵਿਹਲੇ ਕੰਮਾਂ ਤੇ ਬੈਠੀ ਰਹਿੰਦੀ ਵੀ 5-5 ਮਹੀਨੇ ਤੁਹਾਡੇ ਕੋਲ ਇੱਕ ਕੰਪਲੇਂਟ ਨਹੀਂ ਠੀਕ ਹੁੰਦੀ। ਇਹ ਅੱਜ ਦੀ ਵੀਡੀਓ ਆ, ਕੱਲ੍ਹ ਤੋਂ ਮੈਂ ਫੇਰ ਪਾਊਂਗਾ। ਆਹ ਟੋਏ ਨਾਲ ਸਾਰੀ ਸਲਾਬ ਘਰ ਨੂੰ ਜਾਣ ਡਈ, ਸਰਕਾਰੀ ਪਾਣੀ ਆ, ਵਾਟਰ ਸਪਲਾਈ ਦੀ ਪੈਪ ਪਾਟੀ ਆ। ਜੇ ਨਹੀਂ ਤੇ ਘੱਟੋ ਘੱਟ ਸਰਕਾਰੀ ਪਾਣੀ ਬੰਦ ਹੀ ਕਰ ਦਿਓ, ਪਿੱਛੋਂ ਵੀ ਕਿਸੇ ਦਾ ਮਕਾਨ ਤੇ ਨਾ ਘੱਟੋ ਘੱਟ ਖਰਾਬ ਹੋਵੇ। ਸਾਰੀ ਨੀਹਾਂ ਨੂੰ ਸਲਾਬ ਜਾਣ ਡਈ ਆ। 5-5 ਮਹੀਨੇ ਦੀ ਤੁਹਾਡੀ ਵੇਟਿੰਗ ਆ। ਜੇ ਇਹੋ ਜਿਹੇ ਬੰਦਿਆਂ ਨੂੰ ਨੌਕਰੀ ਦੇਣੀ ਜਿਹੜੇ ਵਿਹਲੇ ਬਹਿ ਕੇ ਖਾਣ ਡਏ ਆ, ਉਹਨਾਂ ਦਾ ਕੀ ਫਾਇਦਾ? ਇਹ ਤੋਂ ਚੰਗੇ ਭਲੇ ਕਿਸੇ ਪੜ੍ਹੇ ਲਿਖੇ ਨੂੰ ਨੌਕਰੀ ਦੇ, ਜਿਹੜਾ ਆ ਕੇ ਟੋਇਆ ਸਹੀ ਤੇ ਘਰ 'ਚ ਵੀ ਵਾਟਰ ਸਪਲਾਈ ਕਰੇ, ਜਿਹੜਾ ਕੰਮ ਕਰੇ, ਘੱਟੋ ਘੱਟ ਮਿਹਨਤ ਦੀ ਖਾਵੇ।